ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਤਾਜੀ ਸੂਈ ਸਵਾਈ ਜਰਸੀ, ਸੋਹਣੀ ਚੰਗੇ ਦੁੱਧ ਵਾਲੀ, ਮਗਰ ਵੀ ਵੱਛੀ ਆ। ਇੱਕ ਝੋਟੀ ਹੈ, ਦੋ ਨਗ ਸੇਲ ਹੈ। ਇਨਫੋਰਮੇਸ਼ਨ ਲੈ ਦਿੰਨਾ, ਮੁੱਲ ਜਮਾਂ ਜਾਇਜ਼ ਹੀ ਹੋਣਗੇ। ਬਾਕੀ ਤੁਸੀਂ ਡੇਲੀ ਵੀਡੀਓ ਵੇਖਣੇ ਹੀ ਆ, ਮੁੱਲ ਸ਼ਰਨੇ ਦੇ ਜਾਇਜ਼ ਹੀ ਹੁੰਦੇ ਆ। ਇਨਫੋਰਮੇਸ਼ਨ ਲੈ ਦਿੰਨਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ।
9985868108।
ਸ਼ਰਨੇ ਭੂਣ ਭਾਣ ਤਾਂ ਨਹੀਂ ਲੜਿਆ, ਸਿੱਧਾ ਮੂੰਹ ਨਹੀਂ ਕਰਦਾ, ਪਰੇ ਨੂੰ ਲਈ ਜਾਂਦਾ।
ਨਹੀਂ, ਭੂੰਡ ਕਾਹਦਾ ਲੜਨਾ।
ਠੀਕ ਹੈ, ਦੋ ਪਸ਼ੂ ਵਿਕਾਊ ਆ।
ਦੋ ਵਿਕਾਊ ਆ ਬਾਈ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ।
ਇਹਦਾ ਬਾਈ 10 ਤਰੀਕ ਨੂੰ ਦਿਨ ਪੂਰੇ ਆ ਮਾਲਕਾਂ ਦੇ ਦੱਸਣ ਮੁਤਾਬਕ। ਤੇ ਦੂਜੇ ਸੂਏ ਮਾਲਕਾਂ ਦੇ, ਆਪਾਂ ਤੀਜੇ ਸੂਏ ਕਹਿੰਦੇ ਆ।
ਉਹ ਦੂਜੇ ਸੂਏ ਕਹਿੰਦੇ ਆ, ਤੂੰ।
ਹਾਂ, ਆਪਾਂ ਤੀਜੇ ਮੰਨ ਕੇ ਲਈ ਆ।
ਠੀਕ ਹੈ,
ਤੇ ਦੁੱਧ ਇਹਨੇ ਦਿੱਤਾ ਬਾਈ 12 ਕਿਲੋ।
ਠੀਕ ਹੈ।
ਹਾਂਜੀ ਹਾਂਜੀ।
ਦਿਨ ਕਿੰਨੇ ਦੱਸਿਆ?
ਦਿਨ ਇਹਦੇ 10 ਤਰੀਕ ਨੂੰ ਪੂਰੇ ਆ ਬਾਈ।
ਦਾ ਅੱਜ ਪਹਿਲੀ ਹੋ ਗਈ, 9 ਦਿਨ ਪਏ ਆ।
ਹਾਂਜੀ ਹਾਂਜੀ, 9 ਦਿਨ ਪਏ ਆ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ ਪਹਿਲੀ ਤਰੀਕ ਹੈ, ਨਵਾਂ ਮਹੀਨਾ ਚੜ੍ਹਿਆ ਅੱਜ, ਅੰਗਰੇਜ਼ੀ 1 ਤਰੀਕ ਹੈ। 10 ਨੂੰ ਦਿਨ ਪੂਰੇ ਹੁੰਦੇ ਆ, 9 ਦਿਨ ਰਹਿ ਗਏ ਆ। 12 ਕਿਲੋ ਦੁੱਧ ਦਿੱਤਾ ਬਾਈ ਕਹਿੰਦਾ। ਉਹ ਕਹਿੰਦੇ ਪਹਿਲੇ ਸੂਏ, ਦੂਜੇ ਸੂਏ ਸੂੰਦੀ ਆ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ, ਆਪਾਂ ਤੀਜਾ ਸੂਆ ਮੰਨ ਕੇ ਲਈ ਆ। ਬਾਕੀ ਵੇਖਣ ਨੂੰ ਤਾਂ ਝੋਟੀ ਲੱਗਦੀ ਹੈ ਜਿਵੇਂ ਦੂਜਾ ਸੂਆ ਹੀ ਹੁੰਦੀ ਆ। ਜੇ ਕਿਸੇ ਨੇ ਤੀਜਾ ਸੂਆ ਮੰਨ ਕੇ ਲੈਣੀ ਆ, ਤੀਜਾ ਸੂਆ ਮੰਨ ਕੇ ਲੈ ਲੇ। ਸੂਏ ਨਾਲ ਨਾ ਤਾਂ ਬੁੱਢੀ ਹੋਣ ਲੱਗੀ ਆ। 12 ਕਿਲੋ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ। ਥਣਾਂ ਦੀ ਸਾਫ ਸੁਥਰੀ ਆ, ਵਲ ਢਿੱਲਾਂ ਬਹੁਤ ਪਈਆਂ, ਕੱਲੀ ਕੱਚੀ ਕੱਚੀ ਆ। 9-10 ਦਿਨ, ਪਰ 10 ਦਿਨ ਲੈਂਦੀ ਨਹੀਂ ਮੇਰੇ ਹਿਸਾਬ ਨਾਲ, 8-9 ਦਿਨਾਂ 'ਚ ਸੂ ਪਊਗੀ। ਬਾਕੀ ਅੱਗੇ ਵਾਹਿਗੁਰੂ ਨੂੰ ਪਤਾ, ਹੋ ਸਕਦਾ ਹਫਤੇ ਨੂੰ ਸੂ ਪਏ। ਵਜਨ ਵੁਜਨ ਬਹੁਤ ਆ, ਸੀਲ ਸਾਊ ਫੁੱਲ ਹੈ ਆ, ਤੁਸੀਂ ਵੇਖ ਲਓ। ਥਣ ਸੋਹਣੇ, ਹੱਥ ਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ। ਮੁੱਲ ਦੱਸ ਦੇ ਸ਼ਰਨੇ ਜਾਇਜ਼ ਆ।
ਜਮਾਂ ਜਾਇਜ਼ ਮੁੱਲ 68,000 ਦੀ ਦੇ ਦਿਆਂਗੇ। ਨਹੀਂ ਲੋਕੀ ਲੱਖ ਲੱਖ ਮੰਗੀ ਜਾਂਦੇ ਆ ਜਿਹੀਆਂ ਝੋਟੀਆਂ ਦਾ।
ਇਹ ਤਾਂ ਗੱਲ।
ਹਾਂ,
ਦੋਸਤੋ, ਬਾਈ ਕਹਿੰਦਾ ਜਮਾਂ ਜਾਇਜ਼ ਮੁੱਲ 68,000 ਦੀ ਦੇ ਦੇਣੀ ਆ, 2 ਘੱਟ 70, ਬਿਲਕੁਲ ਜਾਇਜ਼ ਮੁੱਲ। ਬਾਈ ਕਹਿੰਦਾ ਲੱਖ ਲੱਖ ਰੁਪਈਆ ਮੰਗੀ ਜਾਂਦੇ ਆ ਉਹਦੀਆਂ ਝੋਟੀਆਂ ਦੇ ਲੋਕੀ, ਪਰ ਆਪਾਂ ਜਾਇਜ਼ ਮੁੱਲ ਤੇ ਹੀ ਦੇਣੀ ਆ, 68,000 ਦੀ ਦੇ ਦੇਣੀ ਆ। 68,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦੂੰਗਾ। 2 ਨੰਬਰ ਤੇ ਆ ਜਾਈਏ।
2 ਨੰਬਰ ਬਾਈ ਕੱਲ ਵਾਲੀ ਰਾਤ ਦੀ ਸੂਈ ਵੀ ਆ, ਮਗਰ ਵੱਛੀ ਆ।
ਠੀਕ ਹੈ,
ਤੇ 14 ਕਿਲੋ ਬੋਲਾ ਆ, ਭਾਵੇਂ ਕੋਈ 4 ਟਾਈਮ ਚੋਲੇ ਚ, ਭਾਵੇਂ ਕੋਈ 10 ਟਾਈਮ ਚੋਲੇ ਆਪਣੇ ਘਰੇ।
ਕੱਲ ਦੀ ਸੂਈ ਆ, 14 ਕਿਲੋ ਕੱਲ ਦੀ ਸੂਈ ਤੇਰੇ ਤਿਆਰ ਆ।
ਹਾਂ, ਕੱਲ ਰਾਤ ਦੀ ਸੂਈ ਵੀ ਆ। ਹਾਂ ਹਾਂ, ਕੱਲ ਰਾਤ ਦੀ ਸੂਈ ਵੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਵੇਖ ਲਓ ਹੁਣ ਐਡ ਕੇ ਨਾ ਕਿੰਨਾ ਕੁ ਵਾਜੂਗੀ।
ਠੀਕ ਹੈ,
20 ਕਿਲੋ ਦੁੱਧ ਤਾਂ ਦੇ ਹੀ ਦੇਣਾ ਵਾ ਐਤਕਾਂ ਜਾ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਕੱਲ ਰਾਤ ਦੀ ਸੂਈ ਵੀ ਆ, 14 ਕਿਲੋ ਬਾਈ ਦੱਸਦਾ ਬੌਲਾ ਤਿਆਰ ਹੈ, ਜਿਹੜਾ ਤੁਸੀਂ ਚੋ ਲੈਣਾ। ਭਾਵੇਂ ਸੁਬਾਹ ਵੀ ਚੋ ਲਿਓ, ਸ਼ਾਮ ਨੂੰ ਵੀ ਚੋ ਲਿਓ, ਅਗਲੇ ਦਿਨ ਭਾਵੇਂ ਫੇਰ ਚੋ ਲਿਓ।
ਅੱਜ ਵੀ ਚੋਈ, ਅੱਜ ਵੀ ਆਪਣੀ ਚੋਈ ਵੀ ਆ, ਨਹੀਂ ਲੋਕੀ ਉਵੇਂ ਛੱਡ ਲੈਂਦੇ ਆ।
ਠੀਕ ਹੈ,
ਬਥੇਰੇ ਆਪਣੇ ਇਹਦੇ ਪਿੰਡ 'ਚ ਵੀ।
ਠੀਕ ਹੈ। ਦੋਸਤੋ, ਬਾਈ ਕਹਿੰਦਾ ਸੁਬਾਹ ਦੀ ਆਪਣੀ ਜਮਾਂ ਖਾਲੀ ਕੀਤੀ ਵੀ ਹੈ ਤੇ 14 ਕਿਲੋ ਤਿਆਰ ਆ, ਭਾਵੇਂ 2 ਟਾਈਮ 3 ਟਾਈਮ ਅਗਲਾ ਬੌਲਾ ਕੰਡੇ ਤੇ ਜੋਖ ਕੇ ਲੈ ਜੇ। ਕਈ ਬਾਈ ਕਹਿੰਦਾ ਚੋਂਦੇ ਨਹੀਂ, ਉਵੇਂ ਹੀ ਛੱਡ ਦਿੰਦੇ ਆ। ਮੇਰੇ ਪਿੰਡ ਵੀ ਬਾਈ ਕਹਿੰਦਾ ਹੈਗੇ ਆ, ਪਰ ਮਾੜੀਆਂ ਗੱਲਾਂ ਜਿਹੜੇ ਭੈਣ ਭਰਾ ਗਲਤ ਕੰਮ ਕਰਦੇ ਆ। ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, 20 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਜਿਹੜੀ ਕੱਲ ਦੀ ਸੂਈ 14 ਕਿਲੋ ਬੌਲੀ ਚਵਾਈ ਜਾਂਦੀ ਆ, ਉਸ ਹਿਸਾਬ ਨਾਲ 20 ਕਿਲੋ ਵੈੜ ਨੇ ਖੁੱਲਾ ਦੁੱਧ ਪਿਆ ਦੇਣਾ। ਥਣਾਂ ਦੀ ਸਾਫ ਸੁਥਰੀ ਆ, ਸੋਹਣੇ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਗੈਪ 'ਚ ਲੱਗੇ ਹੋਏ ਆ, ਸੀਲ ਸਾਊ ਫੁੱਲ ਹੈ, ਚਵਾਈ ਪੂਰੀ ਚੰਗੀ ਆ, ਤੁਸੀਂ ਵੇਖ ਲਓ। ਮੋਟੀ ਧਾਰ ਆ, ਕੋਈ ਚਵਾਈ ਦਾ ਟਾਈਮ ਨਹੀਂ। ਵੀਡੀਓ ਬਣਾਉਣ ਦਾ ਸਮਾਂ 11:30 ਦਾ, 11:32 ਤੇ ਵੀਡੀਓ ਬਣਾ ਰਹੇ ਆ। ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। 14 ਕਿਲੋ ਖੁੱਲਾ ਬੌਲਾ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਹੈ, 20 ਕਿਲੋ ਦੁੱਧ ਪਿਆ। ਮੁੱਲ ਦੱਸ ਦੇ ਸਰ ਨੇ ਜਾਇਜ਼ ਆ, ਝੋਟੀ ਵਾਂਗੂ ਜਮਾ।
ਮੁੱਲ 48,000 ਦੀ ਦੇ ਦਿਆਂਗੇ।
48,000 ਦੀ।
ਹਾਂਜੀ ਹਾਂਜੀ।
ਦੋਸਤੋ, ਬਿਲਕੁਲ ਸਸਤੇ ਮੁੱਲ ਦੀ ਤਾਜੀ ਸੂਈ ਵੈੜ, 14 ਕਿਲੋ ਬੌਲੀ ਹੋਵੇ, ਕੱਲ ਦੀ ਸੂਈ ਹੋਵੇ ਵੈੜ, 20 ਕਿਲੋ ਦੁੱਧ ਪਿਆ ਜੂ 47-48 ਹਜ਼ਾਰ ਦੀ। ਤੁਹਾਨੂੰ ਵੀ ਪਤਾ ਦਿੰਦਾ ਵੀ ਕੌਣ ਆ। ਇਹੀ ਵੈੜ ਹੋਰ ਕਿਸੇ ਦੇ ਘਰੇ ਖੜੀ ਹੁੰਦੀ, 14 ਕਿਲੋ ਕੰਡੇ ਵਾਲਾ ਬੌਲਾ ਕੱਲ ਦੀ ਸੂਈ ਥੱਲੇ ਤਿਆਰ ਹੁੰਦਾ।
ਚੋ ਕੇ ਲੈ ਜਾਵੇ, ਚੋ ਕੇ।
ਅੱਛਾ ਬਾਈ, ਠੀਕ ਹੈ।
ਹਾਂ, ਚੋ ਕੇ ਲੈ ਕੇ ਜਾਵੇ ਅਗਲਾ। 10 ਦਿਨ ਚੋਲੇ ਆਪਣੇ ਕੋਲ। ਹਾਂ, ਵੱਛੀ ਮਗਰ ਆ ਵਧੀਆ।
ਦੋਸਤੋ, ਬਾਈ ਕਹਿੰਦਾ ਭਾਵੇਂ, ਠੀਕ ਹੈ, ਭਾਵੇਂ ਸਾਡੇ ਘਰੇ ਬਾਈ ਕਹਿੰਦਾ 10 ਦਿਨ ਚੋਲੇ ਤੇ ਹੋਰ ਕਿਸੇ ਦੇ ਘਰੇ ਖੜੀ ਹੁੰਦੀ, 20 ਕਿਲੋ ਵਾਲੀ 60,000 ਤੋਂ ਘੱਟ ਜਰਸੀ ਕੋਈ ਵੀ ਨਹੀਂ ਦਿੰਦਾ। ਤੇ 14 ਕਿਲੋ ਕੰਡੇ ਵਾਲਾ ਬੌਲਾ ਤਿਆਰ ਆ। ਬਾਈ ਕਹਿੰਦਾ ਮੇਰੇ ਘਰੇ 2 ਟਾਈਮ, 3 ਟਾਈਮ, 4 ਟਾਈਮ, ਭਾਵੇਂ 10 ਦਿਨ ਲਗਾਤਾਰ ਅਗਲਾ ਕੰਡੇ ਤੇ ਦੁੱਧ ਬੌਲਾ ਜੋਖ ਕੇ ਲੈ ਜੇ, 14 ਕਿਲੋ ਤਿਆਰ ਹੈ, 20 ਕਿਲੋ ਪਿਆ ਜੂ। ਇੱਕ ਨੰਬਰ 68,000 ਦੀ, ਦੋ ਘੱਟ 70,000 ਦੀ। ਜੇ ਕੋਈ ਵਪਾਰੀ ਭੈਣ ਭਰਾ ਵੀ ਲੈ ਜਾਂਦਾ, 8-10 ਦਿਨ ਸਾਂਭ ਕੇ ਝੋਟੀ ਨੂੰ ਤਿਆਰ ਕਰਕੇ ਵੀ ਸੇਲ ਕਰਦਾ, ਤਾਂ ਵੀ 85-90 ਹਜ਼ਾਰ ਦੀ ਆ। 68,000 ਦੀ ਝੋਟੀ ਦਿੰਦਾ ਵੀ ਕੌਣ ਆ? 50-50, 55-55 ਹਜ਼ਾਰ ਦੀਆਂ ਤਾਂ ਫੰਡਰ ਮੱਝਾਂ ਵਿਕੀ ਜਾਂਦੀਆਂ, ਜਿਨ੍ਹਾਂ ਦੇ ਮਗਰ ਕੱਲੀ ਪੂਛ ਹੀ ਹੁੰਦੀ ਆ, ਦੁੱਧ ਤਾਂ ਉਹਨਾਂ ਨੇ ਕਾਹਦਾ ਦੇਣਾ ਹੁੰਦਾ ਫੰਡਰ ਨੇ। ਤੇ ਇਹਦਾ ਮੁੱਲ ਫੰਡਰਾਂ ਵਾਲਾ ਹੀ ਆ। ਫੋਨ ਨੰਬਰ ਸਕਰੀਨ ਤੇ ਆ। ਇਹ ਦੋ ਨਗ ਸੇਲ ਹੈ, ਜਿਹਦੇ ਜਿਹੜੀ ਵਹਿੜ ਪਸੰਦ ਆਉਂਦੀ ਉਹ ਵਹਿੜ ਲੈ ਲੇ, ਜਿਹਦੇ ਝੋਟੀ ਪਸੰਦ ਆਉਂਦੀ ਅਗਲਾ ਝੋਟੀ ਲੈ ਲੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇੱਧਰ ਬਾਈ ਕਹਿੰਦਾ ਆਏ ਵੀ ਆ, ਇਹਨਾਂ ਨੂੰ ਇੱਕ ਵਹਿੜ ਦਿੱਤੀ ਆ, ਗੱਭਣ ਵਹਿੜ ਬਾਈ ਕਹਿੰਦਾ ਇਹਨਾਂ ਨੂੰ ਦਿੱਤੀ ਆ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।